ਆਇਆ ਬਈ ਸਾਡਾ ਘਰ, ਸਾਡਾ ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਤੇ ਇੱਧਰ ਮੇਰੀ ਪਤਨੀ ਰਵਨੀਤ ਕੌਰ ਸਿੱਧੂ ਨੇ ਚਲਾਇਆ ਹੋਇਆ ਘਰ ਦੇ ਵਿੱਚ ਬੁਟੀਕ ਦਾ ਕੰਮ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਸੂਟ ਸਟਿਚ ਕਰ ਦਿੰਦੇ ਆ, ਸੂਟਾਂ ਤੇ ਕਢਾਈ ਕਰ ਦਿੰਦੇ ਹੈਗੇ। ਵਧੀਆ ਪਰਫੈਕਟ ਜਿਹੜੇ ਮਾਸਟਰ ਟੇਲਰ ਹੁੰਦੇ ਨੇ, ਉਹ ਰੱਖੇ ਹੋਏ ਨੇ। ਜਿਵੇਂ ਆਹ ਸੂਟ ਆ ਗਏ, ਇਹ ਕਿੱਥੇ ਭੇਜ ਰਹੇ ਹੋਗੇ?
ਇਹ USA ਜਾ ਰਿਹਾ ਬੁਟੀਕ ਵਾਲੀ ਭੈਣ ਕੋਲੇ। ਸਾਈਜ਼ ਦੇ ਵਿੱਚ ਸੂਟ ਸਟਿਚ ਕੀਤੇ ਹੋਏ ਨੇ ਅਲੱਗ-ਅਲੱਗ ਸਾਈਜ਼ ਦੇ ਵਿੱਚ। ਜਿਵੇਂ ਆਹ ਵਾਲਾ ਸੂਟ ਡਬਲ ਟੋਨ ਦੇ ਵਿੱਚ ਆ, ਬਰਬਰੀ ਚ ਆ, ਜਾਰਜਟ ਤੇ ਕਾਟਨ ਦੇ ਵਿੱਚ, ਇਹ ਪ੍ਰਿੰਟ ਜਾਰਜਟ, ਇਹ ਔਰਗੈਂਜਾ ਐਸਕੇ ਦਾ ਪ੍ਰਿੰਟ, ਔਰ ਆ ਰੰਗੀਲਾ ਬੈਂਬਰ ਜਾਰਜਟ, ਆ ਗਲਾਸ ਟਿਸ਼ੂ ਔਰ ਆ ਵੈਲਵਟ, ਕੋਰੀਅਨ ਵੈਲਵਟ। ਜਿਹੜੇ ਸਾਰੇ ਸੂਟ ਨੇ, ਸਾਰੇ ਅਲੱਗ-ਅਲੱਗ ਸਟੱਫ ਦੇ ਵਿੱਚ ਆਪਾਂ ਰੈਡੀ ਕੀਤੇ ਆ। ਜਿੱਦਾਂ ਬਾਹਰਲੀਆਂ ਭੈਣਾਂ ਹੁੰਦੀਆਂ ਨੇ, ਉਹਨਾਂ ਨੇ ਬੁਟੀਕ ਵਾਸਤੇ ਸੂਟ ਰੈਡੀ ਕਰਨੇ ਹੁੰਦੇ ਨੇ, ਉਹ ਸਾਰੇ ਮੇਰੇ ਤੇ ਨਿਰਭਰ ਕਰ ਦਿੰਦੀਆਂ ਨੇ ਵੀ ਤੁਸੀਂ ਆਪਣੇ ਆਪ ਸਾਰੇ ਸਟੱਫ ਦੇ ਵਿੱਚ ਸਾਨੂੰ ਵੈਰਾਈਟੀ ਬਣਾ ਕੇ ਭੇਜ ਦਿਓ।
ਸੂਟ ਜਿਵੇਂ ਕੋਈ ਆਖੂ ਵੀ ਇਦਾਂ ਦਾ ਸਟਿਚ ਕਰਨਾ, ਉਦਾਂ ਦੀ ਕਰ ਦੋਗੇ?
ਹਾਂਜੀ, ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਸਾਡੇ ਤੋਂ ਸਟਿਚ ਕਰਵਾਉਣਾ, ਕੋਈ ਵੀ ਵੈਸਟਰਨ, ਕਿਸੇ ਤਰ੍ਹਾਂ ਦੀ ਵੀ ਕੋਈ ਡਰੈਸ ਤਿਆਰ ਕਰਾਉਣੀ ਹੈ, ਤੁਸੀਂ ਉਸ ਤਰ੍ਹਾਂ ਦੀ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ।
ਤੇ ਕਿਸੇ ਨੇ ਕੋਈ ਕਢਾਈ ਕਰਾਉਣੀ ਹੋਈ ਵੀ ਇਦਾਂ ਦੀ ਕਢਾਈ ਕਰਾਉਣੀ, ਕੋਈ ਫੋਟੋ ਭੇਜ ਦਿਓ, ਉਦਾਂ ਦੀ ਕਰ ਦੋਗੇ?
ਹਾਂਜੀ।
ਕਿਉਂਕਿ ਬਈ ਘਰੇ ਮਸ਼ੀਨ ਲੱਗੀ ਹੈ, ਜੇ ਕਿਸੇ ਨੇ ਹੈਂਡ ਵਰਕ ਕਰਵਾਉਣਾ ਹੋਵੇ, ਉਹ ਵੀ ਕਰ ਦੋਗੇ?
ਹਾਂਜੀ।
ਤੇ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਕੁੜੀਆਂ ਤੱਕ ਪਹੁੰਚਾ ਦਿਓ। ਜਿਹਨੇ ਵੀ ਕੋਈ ਸੂਟ ਸਟਿਚ ਕਰਵਾਉਣੇ ਆ, ਕਢਾਈ ਕਰਾਉਣੀ ਹੈਗੀ, ਤਾਂ ਰਵਨੀਤ ਵਾਲੇ ਨੰਬਰ ਤੇ ਫੋਨ ਲਾ ਲਿਓ। ਤੇ ਸਭ ਤੋਂ ਮੇਨ ਗੱਲ ਬਈ, ਹਰ ਰੋਜ਼ ਸ਼ਾਮ ਨੂੰ 9 ਵਜੇ ਲਾਈਵ ਹੁੰਨੇ ਆ ਰਵਨੀਤ ਦੇ ਇੰਸਟਾਗ੍ਰਾਮ ਤੇ, ਰਵਨੀਤ ਕੌਰ ਸਿੱਧੂ 123, ਇਹਨੂੰ ਫੋਲੋ ਜ਼ਰੂਰ ਕਰ ਲਓ। ਧੰਨਵਾਦ ਜੀ।